ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਜੀਰਾ ਖੜੇ ਆ ਗੁਰੂ ਨਾਨਕ ਦੇਵ ਜੀ ਮੋਦੀਖਾਨਾ ਤੇ ਤੁਹਾਨੂੰ ਉਹ ਸ਼ਖਸੀਅਤ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਅ, ਬਹੁਤ ਸੇਵਾ ਕੀਤੀ। ਤਾਂ ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਇਹ ਮੋਦੀਖਾਨਾ ਜਿੱਥੇ ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਦਵਾਈ ਮਿਲਦੀ ਹੈ। ਤਾਂ ਇਸੇ ਹੀ ਅ, ਜਗ੍ਹਾ ਤੋਂ ਲੋਕ ਕਈ ਫ੍ਰੀ ਦਵਾਈ ਵੀ ਲਿਜਾਂਦੇ ਆ। ਤਾਂ ਇੱਥੇ ਅ, ਲਾਈਨਾਂ ਲੱਗੀਆਂ ਰਹਿੰਦੀਆਂ ਨੇ। ਤਾਂ ਆਪਾਂ ਗੱਲਬਾਤ ਕਰਾਂਗੇ। ਤਾਂ ਗੱਲ ਕਰਦੇ ਆ ਮੋਦੀਖਾਨਾ ਜੀਰਾ ਦੇ ਵਿੱਚ ਅਸੀਂ ਬੈਠੇ ਆ, ਗੱਲਬਾਤ ਕਰਾਂਗੇ ਬਾਈ ਜੀ ਨਾਲ ਵੀ ਇਹਨਾਂ ਦੇ ਨਾਲ ਕਦੋਂ ਮੋਦੀਖਾਨਾ ਸ਼ੁਰੂ ਕੀਤਾ ਤੇ ਕੀ ਕੀ ਗੱਲ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਈ ਜੀ, ਗੱਲ ਕਰੀਏ ਮੋਦੀਖਾਨਾ, ਤਾਂ ਮੋਦੀਖਾਨਾ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਜੀਰਾ ਦੇ ਵਿੱਚ ਮੋਦੀਖਾਨੇ ਦੀ ਲੋੜ ਆ, ਤਾਂ ਕਦੋਂ ਸ਼ੁਰੂ ਕੀਤਾ?
ਹਾਂਜੀ। ਇਹ ਆਪਾਂ ਨੂੰ ਜੀ ਜਦੋਂ ਲੁਧਿਆਣੇ ਮੋਦੀਖਾਨਾ ਖੋਲ੍ਹਿਆ ਸੀ, ਬਲਜਿੰਦਰ ਸਿੰਘ ਜਿੰਦੂ ਜੀ ਨੇ ਖੋਲ੍ਹਿਆ ਸੀ, ਉਹਨਾਂ ਦਾ ਰਾਬਤਾ ਕਾਇਮ ਹੋਇਆ। ਮੋਦੀਖਾਨਾ ਐਂਬੂਲੈਂਸ ਲੈ ਕੇ ਆਉਣੀ ਸੀ ਤੇ ਐਂਬੂਲੈਂਸ ਲਿਆਉਣ ਤੋਂ ਬਾਅਦ ਅਸੀਂ ਸ਼ਹਿਰ ਦੀ ਸੰਗਤ ਨਾਲ ਵਿਚਾਰ ਕੀਤਾ, ਵੱਡਿਆਂ ਨਾਲ, ਆਪ ਵੱਡਿਆਂ ਨਾਲ ਜਿਹੜੇ ਸਾਡੇ ਟੀਮ ਦੇ ਸਰਪ੍ਰਸਤ ਆ, ਉਹਨਾਂ ਨੇ ਕਿਹਾ ਕਿ ਐਂਬੂਲੈਂਸ ਤਾਂ ਚਲੋ ਸਾਰੇ ਚੱਲੀ ਜਾਂਦੀਆਂ, ਆਪਾਂ ਇਹੀ ਜਿਹੜਾ ਤਿੰਨ ਚਾਰ ਲੱਖ ਰੁਪਈਆ ਆਪਣੇ ਕੋਲ ਪਿਆ, ਆਪਾਂ ਹੋਰ ਰਲ ਕੇ ਸੇਵਾ ਕਰਦੇ ਹਾਂ ਤੇ ਆਪਾਂ ਮੋਦੀਖਾਨਾ ਖੋਲ੍ਹੀਏ, ਤਾਂ ਕਿ ਜਿਹੜਾ ਮੋਦੀਖਾਨੇ ਨਾਲ ਜਿਹੜੇ ਲੋਕ ਹਰ ਰੋਜ਼ ਦਵਾਈਆਂ ਖਾਂਦੇ, ਉਹਨਾਂ ਨੂੰ ਆਈ ਰੇਟ ਬਿਨਾਂ ਕਿਸੇ ਕਮਾਈ ਕੀਤੇ ਤੋਂ ਦਵਾਈਆਂ ਮਿਲ ਸਕਣ।
ਤਾਂ ਗੱਲ ਕਰਦੇ ਵੀ ਤੁਸੀਂ ਕਹਿੰਦੇ ਵੀ ਆਏ ਰੇਟ ਦਿੰਨੇ ਅਸੀਂ, ਤਾਂ ਅ, ਫਿਰ ਜਿਹੜਾ ਪ੍ਰੋਫਿਟ ਆ, ਜਿਹੜਾ ਪੈਸਾ ਧੇਲਾ, ਇਹ ਕਿੱਥੋਂ, ਜਿਵੇਂ ਲੋਕਾਂ ਦਾ ਮੁੰਡਿਆਂ ਦੇ ਖਰਚੇ ਹੋ ਗਏ, ਬਿਜਲੀ ਦਾ ਖਰਚਾ ਹੋ ਗਿਆ, ਇਹ ਫਿਰ?
ਹਾਂਜੀ। ਇਹ ਇਹ ਜਿਹੜਾ ਤੁਹਾਡਾ ਸਵਾਲ ਬੜਾ ਵਧੀਆ ਜੀ। ਜਿਹੜਾ ਇਹ ਜਿੰਨਾ ਵੀ ਖਰਚਾ ਹੈਗਾ ਆਪਣਾ ਸੱਤਰ ਜਾਂ ਅੱਸੀ ਹਜ਼ਾਰ ਰੁਪਇਆ ਮਹੀਨੇ ਦਾ ਖਰਚਾ, ਦੁਕਾਨਾਂ ਦਾ ਕਿਰਾਇਆ, ਬਿਜਲੀ ਦਾ ਬਿੱਲ ਬਿੱਲ, ਪੰਜ ਛੇ ਜਿਹੜੇ ਮੁਲਾਜ਼ਮ ਜਿਹੜੇ ਪੇਡ ਆ, ਜਿਹੜੇ ਕੰਮ ਕਰਦੇ ਆ, ਭਾਵੇਂ ਉਹ ਐਂਬੂਲੈਂਸ ਚਲਾਉਣ ਵਾਲਾ, ਭਾਵੇਂ ਉਹ ਮੋਦੀਖਾਨੇ ਦਵਾਈਆਂ ਦੇਣ ਵਾਲਾ, ਜਾਂ ਇੱਥੇ ਮੈਡਮ ਜਿਹੜੇ ਡਾਕਟਰ ਆਪਣੇ ਐਕਸਰੇ ਕਰਨ ਵਾਲੇ ਆ, ਉਹ ਸਾਰੇ ਪੈਸੇ ਜਿਹੜੇ ਹਜ਼ਾਰ ਹਜ਼ਾਰ ਰੁਪਇਆ ਅਸੀਂ ਆਪਦੇ ਕੋਲੋਂ ਹਰ ਮੰਥਲੀ ਦਾਨ ਦਿੰਦੇ ਆ। ਕੁਛ ਜਿਹੜੇ ਸਾਡੇ ਨਾਲ ਸ਼ਹਿਰ ਦੇ ਲੋਕ ਜੁੜੇ ਆ, ਉਹ ਇੱਕ ਇੱਕ ਹਜ਼ਾਰ ਦੀ ਪਰਚੀ ਕਟਾਉਂਦੇ ਆ, ਜਿਹਦੇ ਨਾਲ ਸੱਠ ਸੱਤਰ ਹਜ਼ਾਰ ਰੁਪਇਆ ਆਪਣਾ ਮੀਲ ਲੈ ਕੇ ਆਉਂਦਾ ਤੇ ਪੱਕੇ ਕੰਮ 'ਚ ਮੀਨ ਬੈਂਕ 'ਚ ਜਮ੍ਹਾਂ ਕਰਾ ਕੇ ਤੇ ਪੱਕੀ ਪੇਮੈਂਟ ਚੈੱਕ ਥਰੂ ਸਾਰਿਆਂ ਨੂੰ ਤਨਖਾਹਾਂ ਜਿਹੜੀਆਂ ਮਹੀਨੇ 'ਚ ਖਾਤੇ 'ਚ ਪਾਈਆਂ ਜਾਂਦੀਆਂ।
ਹਾਂ, ਤੇ ਅ, ਜੇ ਗੱਲ ਕਰੀਏ ਵੀ ਜਦੋਂ ਮੋਦੀਖਾਨਾ ਖੋਲ੍ਹਿਆ ਤਾਂ ਕਈ ਮੈਡੀਕਲ ਵਾਲੇ ਤਾਂ ਤੁਹਾਡੇ ਤੇ ਬੜਾ ਗੁੱਸੇ ਹੋਏ ਹੋਣੇ ਆ, ਅੱਖਾਂ 'ਚ ਰੜਕੇ ਹੋਣਗੇ ਤੁਸੀਂ।
ਹਾਂਜੀ। ਹਾਂਜੀ ਹਾਂਜੀ, ਬੜੀਆਂ ਮੁਸ਼ਕਲਾਂ ਹੋਈਆਂ ਜੀ। ਅੱਜ ਪੰਜ ਸਾਲ ਚੱਲੇ ਮੋਦੀਖਾਨਾ ਚੱਲਦੇ ਨੂੰ, ਟੀਮ ਚੱਲਦੀ ਨੂੰ ਸੱਤ ਸਾਲ ਚੱਲੇ। ਚਲੋ ਜਿਹੜਾ ਬੰਦਾ ਚੰਗੇ ਕੰਮ ਕਰਦਾ ਉਹਨੂੰ ਅੜਿੱਕੇ ਪੈਣੇ ਹੀ ਪੈਣੇ ਆ। ਛੇ ਸੱਤ ਮਹੀਨੇ ਸਾਨੂੰ ਕਾਫੀ ਅੜਿੱਕੇ ਪਏ, ਪਰ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸੱਚੀ ਨੀਅਤ ਨਾਲ ਲੱਗੇ ਆ। ਜਿੰਨੇ ਵੀ ਸਾਡੀ ਟੀਮ ਦੇ ਮੈਂਬਰ ਆ, ਉਹ ਬੜੇ ਸਤਿਕਾਰਯੋਗ ਆ, ਜਿਹੜੇ ਹਰ ਮੰਥਲੀ ਦਾਨ ਵੀ ਕਰਦੇ ਆ ਤੇ ਨਾਲ ਸੇਵਾ ਦੇ ਇੱਥੇ ਆਪਣਾ ਯੋਗਦਾਨ ਵੀ ਪਾਉਂਦੇ ਆ। ਕੁਛ ਸ਼ਹਿਰ ਵਾਲੇ ਲੋਕ ਆ ਜਿਹੜੇ ਪਰਚੀਆਂ ਕਟਾਉਣ ਵਾਲੇ ਸਾਡੇ ਮੈਂਬਰ, ਜਿਨ੍ਹਾਂ ਦੀ ਦੇਖ ਰੇਖ 'ਚ ਸੱਠ ਸੱਤਰ ਹਜ਼ਾਰ ਰੁਪਇਆ ਮਹੀਨੇ ਦਾ ਕਵਰ ਹੋ ਰਿਹਾ ਤੇ ਜਿਹਦੇ ਨਾਲ ਸੰਗਤ ਨੂੰ ਵੀ ਦਿਸ ਰਿਹਾ ਕਿ ਇਹ ਵਾਕਿਆ ਹੀ ਸੱਚੀ ਨੀਅਤ ਲੱਗੇ ਆ।
ਜੇ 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 ਗੱਲ ਕਰੀਏ ਮੋਦੀਖਾਨੇ ਦੀ, ਹਨਾ, ਮੋਦੀਖਾਨੇ ਦੇ ਵਿੱਚ ਸੁਣਿਆ ਹੈ ਵੀ ਲੋਕ ਕਹਿੰਦੇ ਆ ਵੀ ਸ- ਅਹ ਅਸੀਂ ਉੱਥੋਂ ਦਵਾਈਆਂ ਫ੍ਰੀ।
ਹਾਂਜੀ।
ਲੈ ਕੇ ਆਉਂਦੇ, ਤੇ ਕਿੰਨੇ ਕੁ ਲੋਕ ਨੇ ਜਿਹੜੇ ਇੱਥੋਂ ਫ੍ਰੀ ਦਵਾਈਆਂ ਜਾਂਦੇ ਨੇ ਮਹੀਨੇ ਦੀਆਂ?
ਇੱਥੇ ਜੀ ਕੋਈ ਚਾਲੀ ਜਾਂ ਪੰਜਾਹ ਪਰਿਵਾਰ ਮਹੀਨੇ ਦੇ ਇਹੋ ਜਿਹੇ ਆ ਜਿਹੜੇ ਬਿਲਕੁਲ ਫ੍ਰੀ ਦਵਾਈਆਂ ਲਿਜਾਂਦੇ ਆ। ਉਹ ਫ੍ਰੀ ਕਿਸ ਢੰਗ ਨਾਲ ਜਾਂਦੇ, ਜਿਵੇਂ ਸ਼ਹਿਰ 'ਚ ਆਪਣੀਆਂ ਗੋਲਕਾਂ ਲੱਗੀਆਂ, ਉਸ ਦਾਨ 'ਚ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਦੋ ਮਹੀਨੇ ਜਾਂ ਡੇਢ ਮਹੀਨੇ ਤਨਖਾਹ ਉਹਦੇ 'ਚੋਂ ਆਉਂਦਾ, ਉਹਦੇ ਦੁਆਰਾ ਦਵਾਈਆਂ ਦਿੱਤੀਆਂ ਜਾਂਦੀਆਂ। ਉਸ ਜਿਹੜੇ ਜਨਮ ਦਿਨ ਜਾਂ ਦੁੱਖ ਜਾਂ ਸੁੱਖ ਜਿਹੜੇ ਲੋਕ ਮਨਾਉਂਦੇ ਆ ਆਪਣੇ ਵੱਡ ਵਡੇਰਿਆਂ ਦੀਆਂ ਬਰਸੀਆਂ ਜਾਂ ਭੋਗ ਜਾਂ ਜਨਮ ਦਿਨ, ਉਹ ਇੱਥੇ ਆਉਂਦੇ ਆ, ਉਹ ਆਪਦੇ ਹੱਥੀਂ ਚਾਰ ਪੰਜ ਹਜ਼ਾਰ ਦੀ ਜਾਂ ਇੱਕੀ ਸੌ ਦੀ ਜਿੰਨਾ ਵੀ ਦਾਨ ਕਰਨਾ ਹੁੰਦਾ ਉਹ ਦਵਾਈ ਉਹ ਲੈ ਲੈਂਦੇ ਆ ਤੇ ਪਰਿਵਾਰ ਹੀ ਸੱਦ ਲੈਂਦੇ ਆ ਤੇ ਉਹ ਦਵਾਈਆਂ ਉਹਨਾਂ ਨੂੰ ਦਾਨ ਕਰ ਦਿੰਦੇ ਆ।
ਤਾਂ ਦਵਾਈਆਂ ਦੇ ਨਾਲ ਨਾਲ ਜਿਹੜੇ ਕਈ ਲੋਕ ਨੇ ਤਾਂ ਉਹ ਇਹ ਕਹਿੰਦੇ ਨੇ ਜੀ ਅਸੀਂ ਸਾਡੇ ਪਿੰਡੋਂ ਆ, ਕੋਈ ਕਹਿੰਦਾ ਜੀ ਸਾਡੇ ਸ਼ਹਿਰੋਂ ਆ, ਵੀ ਉੱਥੋਂ ਜਿਹੜਾ ਪਰਿਵਾਰ ਦਾ ਖਰਚਾ ਵਾ, ਰੋਟੀ ਪਾਣੀ ਜਾਂ ਹੋਰ ਘਰ ਦਾ ਸਮਾਨ ਆ, ਉਹ ਵੀ ਤੁਸੀਂ ਫ੍ਰੀ ਦੇ ਵਿੱਚ ਹੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਜੀ ਮਾਲਕ ਦੀ ਬੜੀ ਕਿਰਪਾ ਜੀ, ਅਸੀਂ ਕੁਛ ਨਹੀਂ ਕਰਨ ਵਾਲੇ। ਜਿਹੜੇ ਸਾਡੇ ਜੀਰੇ ਲੋਕ, ਜੀਰੇ ਇਲਾਕਾ ਦੇ ਲੋਕ ਆ ਜਾਂ ਐਨ ਆਰ I ਭੈਣ ਭਰਾ, ਉਹ ਵਧਾਈ ਦੇ ਪਾਤਰ ਆ। ਜਿੰਨਾ ਸਾਥ ਸਾਡੀ ਟੀਮ ਨੂੰ ਜੀਰੇ ਦੇ ਲੋਕਾਂ ਨੇ ਦਿੱਤਾ ਜਾਂ ਐਨ ਆਰ I ਭਰਾਵਾਂ ਦਾ, ਇੰਨਾ ਸਹਿਯੋਗ ਅੱਜ ਤੱਕ ਜੀਰੇ 'ਚ ਕਿਸੇ ਵੀ ਟੀਮ ਨੂੰ ਨਹੀਂ ਮਿਲਿਆ ਹੋਊਗਾ।
ਤਾਂ ਕਿੰਨੇ ਕੁ ਲੋਕ ਇੱਥੋਂ ਜਿਹੜੇ ਨੇ ਘਰ ਦਾ ਰਾਸ਼ਨ ਲੈ ਜਾਂਦੇ?
ਇੱਥੋਂ ਜੀ ਪੱਚੀ ਜਾਂ ਤੀਹ ਪਰਿਵਾਰ ਮਹੀਨੇ ਦਾ ਰਾਸ਼ਨ ਜਾਣਾ ਹੀ ਜਾਣਾ ਤੇ ਤੀਹ ਚਾਲੀ ਪੰਜਾਹ ਪਰਿਵਾਰਾਂ ਨੂੰ ਦਵਾਈਆਂ ਮਿਲਣੀਆਂ। ਮਤਲਬ ਕਿ ਹਰ ਰੋਜ਼ ਸੇਵਾ ਹੁੰਦੀ ਆ, ਕੋਈ ਕੈਮਰੇ ਦੇ ਅੱਗੇ ਆਣ ਕੇ ਸੇਵਾ ਕਰਦਾ, ਕੋਈ ਕੈਮਰੇ ਦੇ ਪਿੱਛੇ ਆਣ ਕੇ ਸੇਵਾ ਕਰਦਾ।
ਤਾਂ ਜਿਹੜੀ ਇੱਕ ਲੋਕ ਤਾਂ ਕਹਿੰਦੇ ਨੇ ਵੀ ਬਹੁਤ ਪੈਸੇ ਲੱਗਦੇ ਨੇ ਐਕਸਰੇ ਕਰਾਉਣ ਲਈ, ਤਾਂ ਪਰ ਤੁਸੀਂ ਆ ਮੈਂ ਦੇਖਿਆ ਪਿੱਛੇ ਵੀ ਲੋਕ ਜਿਹੜੇ ਐਕਸਰੇ ਕਰਾਉਣ ਆਉਂਦੇ ਨੇ ਤਾਂ ਛੇ ਸੱਤ ਸੌ ਰੁਪਈਆ ਲੈਂਦੇ, ਪਰ ਤੁਸੀਂ ਤਾਂ ਨੱਬੇ ਰੁਪਏ ਦੇ ਵਿੱਚ ਜਿਹੜੇ ਐਕਸਰੇ ਕਰੀ ਜਾਂਦੇ ਹੋ।
ਹਾਂਜੀ ਹਾਂਜੀ। ਇਹ ਇਹ ਵੀ ਜੀ ਜਿਹੜਾ ਐਕਸਰੇ ਇੱਥੇ ਆਪਾਂ ਤੁਸੀਂ ਦੇਖ ਰਹੇ ਜੀ, ਇਹ ਮਸ਼ੀਨ ਡੀ ਐਮ ਸੀ ਲੱਗੀ ਆ ਜਾਂ ਜੀਰੇ ਲੱਗੀ ਆ, ਨਾ ਇਹ ਜੀਰੇ ਲੱਗੀ ਆ, ਨਾ ਇਹ ਕਿਤੇ ਮੋਗੇ ਜਾਂ ਫਿਰੋਜ਼ਪੁਰ ਵੱਡੇ ਜਾਂ ਛੋਟੇ ਹਸਪਤਾਲਾਂ 'ਚ ਲੱਗੀ ਆ। ਇਹ ਕੋਈ ਪੰਦਰਾਂ ਕਿ ਸੋਲਾਂ ਲੱਖ ਦੀ ਮਸ਼ੀਨ ਆਈ ਜਿਹੜੀ ਜੀਰੇ ਦੀ ਸੰਗਤ ਨੇ ਦਾਨ ਕੀਤੀ ਆ। ਗੁਰਪ੍ਰੀਤ ਗੋਲਾ ਜੀ, ਉਹਨਾਂ ਨੇ ਦਸ ਲੱਖ ਰੁਪਈਆ, ਤੁਸੀਂ ਉਹਨਾਂ ਦੇ ਦਾਦਾ ਜੀ ਦੀ ਫੋਟੋ ਵੇਖ ਰਹੇ, ਉਹਨਾਂ ਨੇ ਦਾਨ ਕੀਤਾ। ਸੱਤ ਅੱਠ ਲੱਖ ਰੁਪਈਆ ਲੋਕਾਂ ਨੇ ਦਾਨ ਕੀਤਾ ਜਿਹੜੀ ਸ਼ਹਿਰ ਦੀ ਸੰਗਤ ਨੇ, ਜਿਹਦੇ ਨਾਲ ਅਠਾਰਾਂ ਉੱਨੀ ਲੱਖ ਰੁਪਈਆ ਲਾ ਕੇ ਅੱਜ ਇਹ ਜਿਹੜੀ ਮਸ਼ੀਨ ਬੜੀ ਵਧੀਆ ਨੱਬੇ ਰੁਪਈਏ 'ਚ ਬਿਨਾਂ ਕੋਈ ਕਮਾਈ ਕੀਤੇ ਤੋਂ ਐਕਸਰੇ ਕਰ ਰਹੀ ਹੈ।
ਤਾਂ ਕੋਈ ਤੁਹਾਨੂੰ ਇੱਦਾਂ ਨਹੀਂ ਕਹਿੰਦਾ ਵੀ ਕਈ ਸੰਸਥਾ ਵਾਲਿਆਂ ਨੂੰ ਬੜਾ ਕਹਿੰਦੇ ਹੁੰਦੇ ਲੋਕ, ਯਾਰ ਇਹਨਾਂ ਤੋਂ ਦੋ ਨੰਬਰ ਦੇ ਪੈਸੇ ਲੱਗਦੇ, ਘਰੇ ਵਿਹਲੇ ਲੱਗਦਾ, ਖਾਂਦੇ ਪੀਂਦੇ ਆ, ਤਾਂ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਕਹਿੰਦੇ ਹੁੰਦੇ ਵੀ ਪੈਸੇ ਬਹੁਤ ਬਣਦੇ ਆ ਤੁਹਾਨੂੰ।
ਹਾਂਜੀ, ਉਹ ਹਾਂਜੀ, ਵਾਧੂ ਵਾਧੂ ਜੀ, ਇਹ ਗੱਲਾਂ ਪਹਿਲਾਂ ਸੁਣ। ਹਾਂ, ਇਹ ਸਾਨੂੰ ਜਿਹੜੇ ਸਾਡੇ ਮੰਨ ਲਓ ਟੀਮ ਦੇ ਮੇਨ ਸਰਪ੍ਰਸਤ, ਉਹਨਾਂ ਨੇ ਕਿਹਾ ਕਿ ਇੱਧਰਲੇ ਕੰਨ 'ਚ ਪਾ ਲਓ ਤੇ ਇੱਧਰੋਂ ਕੱਢ ਲਓ, ਕਿਸੇ ਦੀ ਗੱਲ ਦਾ ਜਵਾਬ ਨਹੀਂ ਦੇਣਾ। ਬੜੇ ਟੀਮ ਚਲਾਉਣ 'ਚ ਸੱਤਾਂ ਸਾਲਾਂ 'ਚ ਉਠਾ ਚੜ੍ਹਾਏ ਆ, ਬੜੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪਈਆਂ, ਬੜੇ ਆਪਦੇ ਨਾਰਾਜ਼ ਹੋ ਕੇ ਚਲੇ ਗਏ, ਬੜੇ ਵਿਚਾਰਧਾਰਾ ਨਾਲ ਟੁੱਟ ਕੇ ਟੀਮ 'ਚ ਛੱਡ ਕੇ ਚਲੇ ਗਏ। ਪਰ ਬਾਬੇ ਨਾਨਕ ਦੇ ਜਿਹੜੀ ਅਸੀਂ ਸੋਚਿਆ ਕਿ ਅਸੀਂ ਆਪਦਾ ਪੱਟ ਸਾਫ਼ ਰੱਖਣਾ, ਕਿਉਂਕਿ ਜੇ ਆਪਾਂ ਆਪ ਸਹੀ ਆ ਤੇ ਆਪਾਂ ਨੂੰ ਕਿਸੇ ਨੂੰ ਸਰਟੀਫਿਕੇਟ ਦੀ ਲੋੜ ਲੋੜ ਨਹੀਂ। ਜੇ ਕੋਈ ਸਵਾਲ ਜਵਾਬ ਕਰੇ ਉਹ ਸਾਡੇ ਸਾਹਮਣੇ ਆ ਕੇ ਕਰ ਸਕਦਾ।
ਤਾਂ ਜੇ ਜੇ ਕਿਸੇ ਨੇ ਵੀ ਸੇਵਾ ਕਰਨੀ ਹੋਵੇ, ਉਹ ਤੁਹਾਡੇ ਖਾਤਾ ਪਾਉਂਦੇ ਆ ਕਿ ਤੁਸੀਂ ਕੋਈ ਪੈਸੇ?
ਹਾਂਜੀ। ਨਹੀਂ, ਪੈਸੇ ਪੈਸੇ ਅਸੀਂ ਕਿਸੇ ਤੋਂ ਬਾਈ ਹੈਂਡ ਨਹੀਂ ਲੈਂਦੇ ਜੀ। ਸਾਡਾ ਕੰਮ ਆ ਸਿਰਫ ਲੋਕ ਆਉਣ ਇੱਥੇ, ਆਣ ਕੇ ਜੋ ਲੋੜਵੰਦ ਪਰਿਵਾਰ ਨੂੰ ਮਿਲਣ, ਆਪਦੇ ਹੱਥੀਂ ਦਾਨ ਦੇਣ। ਨਾ ਅਸੀਂ ਟੀਮ ਦਾ ਖਾਤਾ ਦਿੰਦੇ ਆ, ਅਸੀਂ ਸਿਰਫ ਜਿਹੜਾ ਟੀਮ ਦਾ ਸਾਡਾ ਜਿਹੜਾ ਖਾਤਾ ਹੈਗਾ, ਉਹ ਤਨਖਾਹਾਂ ਦੇਣ ਵਾਸਤੇ ਆ ਜਾਂ ਦਵਾਈਆਂ ਵਾਲਿਆਂ ਨੂੰ ਪੈਸੇ ਦੇਣ ਵਾਸਤੇ, ਕਿਉਂਕਿ ਰੋਜ਼ ਦਾ ਜਿਹੜਾ ਲੈਣ ਦੇਣ ਆ ਉਹ ਪੱਕੇ ਕੰਮ 'ਚ ਹੀ ਹੁੰਦਾ। ਕੱਚਾ ਕੰਮ ਜਾਂ ਛੋਟਾ ਪੱਟਾ ਰੀਜਲ ਜੋ ਸਾਡੇ ਆਪਦੇ ਸਿਸਟਮ ਆ, ਉਹਦੇ ਥਰੂ ਅਸੀਂ ਵਧੀਆ ਢੰਗ ਨਾਲ ਚਲਾਉਣ ਵਾਸਤੇ ਉਹਨੂੰ ਖਾਤੇ ਨੂੰ ਜਿਹੜਾ ਆਪਦੇ ਦਵਾਈਆਂ ਦੇ ਲੈਣ ਦੇਣ 'ਚ ਹੀ ਵਰਤਦੇ ਆ।
ਹੱਦ ਤੱਕ ਕਈ ਐਨ ਆਰ ਆਈ ਵੀਰਾਂ ਜਾਂ ਸਮਾਜ ਸੇਵੀ ਲੋਕ ਦੇਖਦੇ ਨੇ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਜਿਹਦੇ ਲੋਕਾਂ ਨੂੰ ਇਹ ਜਿਹੜਾ ਮੋਦੀਖਾਨਾ ਹੈਗਾ ਤੇ ਜਾਂ ਜਿੰਨੇ ਟੀਮ ਦੇ ਮੈਂਬਰ ਸੇ ਸੇਵਾ ਕਰ ਰਹੇ ਆ, ਇਹ ਲੋਕ ਭਲਾਈ ਵਾਸਤੇ ਹੀ ਕਰ ਰਹੇ ਆ। ਇਹਦੇ 'ਚ ਕਿਸੇ ਦਾ ਕੋਈ ਨਿੱਜੀ ਸਵਾਰਥ ਨਹੀਂ, ਨਾ ਹੀ ਕੋਈ ਇਹ ਦੁਕਾਨਦਾਰੀ ਆ, ਨਾ ਇਹ ਦੁਕਾਨਦਾਰੀ ਹੈਗੀ ਆ। ਸੱਤ ਅੱਠ ਸਾਲ ਤੋਂ ਜੋ ਦੀ ਟੀਮ ਸੇਵਾ ਕਰ ਰਹੇ ਆ। ਤੁਸੀਂ ਆਪਦਾ ਜਦੋਂ ਵੀ ਦਾਨ ਕਰਨਾ ਹੁੰਦਾ ਇੱਥੇ ਆਇਆ ਕਰੋ। ਇਹ ਤੁਹਾਡਾ ਆਪਦਾ ਮੋਦੀਖਾਨਾ, ਤੁਹਾਡੇ ਪਰਿਵਾਰ ਦਾ ਮੋਦੀਖਾਨਾ। ਤੁਸੀਂ ਇੱਥੇ ਆ ਕੇ ਸਾਡਾ ਸਾਥ ਦਿਆ ਕਰੋ। ਜੇ ਸਾਡੀ ਟੀਮ ਨਾਲ ਜਾਂ ਸਾਡੇ ਨਾਲ ਕੋਈ ਨਾਰਾਜ਼ਗੀ ਜਾਂ ਕੋਈ ਕਮੀ ਪੇਸ਼ੀ ਆ, ਜੇ ਸਾਡੇ ਕੰਮ ਕਰਦਿਆਂ ਕੋਈ ਸੇਵਾ ਕਰਦਿਆਂ ਕੋਈ ਗਲਤੀ ਹੁੰਦੀ, ਸਾਨੂੰ ਆ ਕੇ ਦੱਸ ਸਕਦੇ, ਸਾਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ, ਕਿਉਂਕਿ ਜਿਹੜਾ ਇਨਸਾਨ ਚੰਗੇ ਕੰਮ ਕਰਦਾ, ਗਲਤੀਆਂ ਵੀ ਉਹਦੇ ਤੋਂ ਹੁੰਦੀਆਂ।